ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰਦੇਵ, ਜੈ ਭੀਮ,
ਧੰਨ ਗੁਰਦੇਵ, ਜੈ ਭਾਰਤ।
ਅੱਜ ਡੇਰਾ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਜੀ ਤਪੋ ਸਥਾਨ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਗੜੀ, ਪ੍ਰਧਾਨ ਬੀਐਸਪੀ, ਉਹ ਡੇਰਾ ਸਾਹਿਬ ਵਿਖੇ ਅੱਜ ਨਤਮਸਤਕ ਹੋਏ ਆ ਔਰ ਸਮਾਜ ਦੇ ਲਈ ਸਮਾਜ ਨੂੰ ਬੇਨਤੀ ਕਰਨ ਆਏ ਆ। ਔਰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਮੈਂ ਪ੍ਰਧਾਨ ਹੋਣ ਨਾਤੇ ਸਾਡੇ ਸੰਤ ਸਮਾਜ ਦੇ ਸੰਤ ਆਤਮਾ ਦਾਸ ਜੀ ਅੱਪਰੇ ਤੋਂ ਉਹ ਵੀ ਪਹੁੰਚੇ ਆ। ਮੈਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਡੇਰਾ ਵਿਖੇ ਪਹੁੰਚੇ ਆ, ਔਰ ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ। ਔਰ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਸਾਨੂੰ ਸਾਹਿਬ ਇੱਕ ਡਾਕਟਰ ਬਾਬਾ ਸਾਹਿਬ ਜੀ ਨੇ ਹੱਕ ਹਕੂਕ ਲੈ ਕੇ ਦਿੱਤੇ ਆ, ਸਾਹਿਬ ਬਾਬੂ ਕਾਂਸ਼ੀ ਰਾਮ ਜੀ ਨੇ ਸਾਨੂੰ ਮੁਰਦਿਆਂ ਦੇ ਵਿੱਚ ਜਾਨ ਪਾਤੀ, ਸਾਨੂੰ ਘਰਾਂ ਦੇ ਵਿੱਚੋਂ ਸੁੱਤੇ ਪਿਆਂ ਨੂੰ ਜਗਾ ਕੇ ਉਹਨਾਂ ਨੇ ਇਸ ਸਮਾਜ ਦਾ ਇੱਕ ਰਸਤਾ ਦਿਖਾਇਆ, ਜੋ ਪਹਿਲਾਂ ਡੀਐਸ ਫੋਰ ਹੁੰਦੀ, ਡੀਐਸਪੀ ਤੋਂ ਡੀਐਸ ਫੋਰ ਤੋਂ ਬਾਅਦ ਬੀਐਸਪੀ ਦੇ ਵਿੱਚ ਇੱਕ ਕਨਵਰਟ ਕੀਤੀ। ਔਰ ਇਹ ਅੱਜ ਉਸ ਪਾਰਟੀ ਦੇ ਨੁਮਾਇੰਦੇ ਆ ਔਰ ਇਹ ਉਸ ਪਾਰਟੀ ਦੇ ਪ੍ਰਧਾਨ ਆ ਔਰ ਇਹ ਅੱਜ ਬੇਨਤੀ ਕਰਨ ਆਏ ਆ। ਅਸੀਂ ਵੀ ਮੰਨ ਲਓ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿੰਨੇ ਵੀ ਸਾਡੇ ਐਮਐਲਏ, ਐਮਪੀ, ਸਾਡੇ ਸੀਐਮ ਵੱਖ-ਵੱਖ ਪਾਰਟੀਆਂ ਦੇ ਹੋਏ ਆ, ਉਹਨਾਂ ਨੇ ਅਸੀਂ ਉਹਨਾਂ ਨੂੰ ਮੌਕਾ ਦਿੱਤਾ, ਪਰ ਸਾਡੇ ਸਮਾਜ ਦੀ ਜਿਹੜੀ ਆ ਵਾਂਗਡੋਰ ਕਿਸੇ ਨੇ ਨਹੀਂ ਫੜੀ। ਸਾਰੇ ਉਹ ਸਾਰਾ ਜੋ ਵੀ ਸੀਗਾ ਉਹ ਠੰਡੇ ਬਸਤੇ ਦੇ ਵਿੱਚ ਪਾਇਆ। ਅਸੀਂ ਵੀ ਮਤਲਬ ਕਹਿੰਦੇ ਆ ਕਿ ਆਪਾਂ ਅ, ਭਗਵੰਤ ਮਾਨ ਉਹਨਾਂ ਨੂੰ ਵੀ ਮਤਲਬ ਦੇਖਿਆਗਾ ਵੀ ਚਲੋ ਇਹ ਚਿਹਰਾ ਲੈ ਕੇ ਆਉਣਗੇ, ਪਰ ਉਹਨਾਂ ਦਾ ਵੀ ਜਿਹੜਾ ਸਮਾਜ ਦੇ ਪ੍ਰਤੀ ਵਤੀਰਾ ਇੰਨਾ ਵਧੀਆ ਨਹੀਂ ਪਾਰਟੀ ਦਾ ਨਿਕਲਿਆ। ਪਰ ਅੱਜ ਸਾਡੇ ਜਸਵੀਰ ਸਿੰਘ ਜੀ ਆਏ ਆ, ਆਪਾਂ ਇਹਨਾਂ ਨੂੰ ਮੌਕਾ ਦਈਏ, ਮੌਕਾ ਦੇ ਕੇ ਜੋ ਸਮਾਜ ਦੇ ਮਸਲੇ ਆ ਉਹ ਹੱਲ ਕਰਾਉਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਹਨਾਂ ਦੇ ਨਾਲ ਖੜੀਏ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।